ਹਾਂ ਉਹ ਪ੍ਰੈਜ਼ੀਡੈਂਟ ਵੀ ਚੰਦੇਵਾਲ ਨਹੀਂ ਚੰਦੇਵਾਲ ਅਗੇ ਜਿਹੜੀ ਨਹੀਂ ਹੋਗੀ ਆਹਰ ਕੰਦ ਆਪਾ ਆਪਾ ਬਾਹਰ ਚ ਨਹੀਂ ਲੱਗਦੇ ਆਤਮੇ ਟਕਟ ਦੇ ਕੇ ਗਲਤੀ ਮੈਂ ਨਹੀਂ ਕਰਦਾ ਮੈਂ ਕੋਈ ਨਹੀਂ ਕਰਾ ਤੇ ਮੈਂ ਕੋਈ ਨਹੀਂ ਕਰਦਾ ਇਹਨਾਂ ਵਿੱਚ ਇਨਸਾਨੀਅਤ ਹੈ ਕਿ ਇਨਾਂ ਵਿੱਚ ਇਨਸਾਨੀਅਤ ਹੈ ਕਿ ਦੱਸੋ ਆਜੀ ਭਾਜੀ ਰੋਡ ਦਾ ਗੱਲਾਂ ਕਰ ਲਿਆ ਕਿ ਕਿੱਡੀ ਪਾੜੀ ਰੱਖੀ ਤੁਸੀਂ ਰੋਡ ਤੇ ਦੱਸੋ ਮੈਂ ਕਿਹੜੀ ਦੌੜੀ 1500 ਰੁਪਏ ਤੋਂ ਬੋਲਦਾ ਕਹਿੰਦਾ ਚਪੇੜਾ ਮਾਰਨੀ ਹੈ ਤੁਹਾਡੇ ਬਾਬੇ ਦੱਸੋ ਇਹ ਕਰੀ ਲਓ ਮੈਂ ਮੈਂ ਅੜ ਮਾਰ ਕੇ ਪਾਛ ਗਿਆ ਹਾਂ ਗਲਤੀ ਫਿਲ ਕਰਦੇ ਸਾਨੂੰ ਸੌਰੀ ਫਿਲ ਕਰਦੇ ਆਜੀ ਮੇਰੀ ਗੱਲ ਸੁਣੋ ਅਗਰ ਪਹਿਲਾ ਗਲਤੀ ਇਨਸਾਨ ਫੀਲ ਕਰ ਲੈਂਦਾ ਨਾ ਮਰ ਰੋਲਾ ਕਿਸੇ ਬਾਹਰ ਆ ਕੇ ਸਾਰੇ ਦੇ ਸਾਹਮਣੇ ਬਾਹਰ ਆ ਕੇ ਕਹਿੰਦਾ ਮੈਂ ਤੇ ਚਪੇੜਾ ਮਾਰਨੀ ਇਹ ਕੋਈ ਨਹੀਂ ਦੱਸਦੇ ਮੇਰੀ ਗੱਲ ਕੋਣ

مار کو جي بولنگ اوه گلا نانگ سارا ههڻو ٿو ان سان گهڻو بولا ڏيڻا لڳائين ٿو ان سان گهڻو ٿي ٿو به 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 ٿي ٿ ਨੋ ਬਾਜੀ ਜਿਸੀ ਐਕਟਿਵ ਹੈ ਜਾਣਦੇ ਸੀ ਇਹਨਾਂ ਨੇ ਜੋਰ ਦੀ ਗੱਡੀ ਮਾਰ ਕੇ ਤੇ ਆਪ ਨਿਕਲ ਆਏ ਤਾਂ ਕਿ ਜਿਹੜੇ ਖਿਡਾਰੀ ਨਾ ਇਹ ਤਾਂ ਅਭੀ ਤੱਕ ਹੀ ਦਾ ਸੈਮਾ ਚਾਰਟ ਮਾਰ ਕੇ ਨਿਕਲ ਆਏ ਆ ਬਾਜੀ ਤੇਰੀ ਕਿਹੜੀ ਗੱਲ ਹੈ ਆ ਪਿਛਲੇ ਮੋੜ ਦੀ ਗੱਲ ਆ ਬਾਜੀ ਪਿਛਲੇ ਮੋੜ ਦੀ ਗੱਲ ਆ ਕਿ ਰੁਕੇ ਦੀ ਕਰ ਲੋ ਸਰ ਕਰ ਲੋ ਉਹ ਬਾਹਰ ਤਮਾਮ ਮੋੜ ਤੋਂ ਕਹਿੰਦੇ ਆ ਅੱਗੋਂ ਸਾਨੂੰ ਕਹਿੰਦੇ ਕਹਿੰਦੇ ਸਾਡੇ ਚਪੇੜਾ ਮਾਰਨੀ ਆ ਮਾਰੋ ਬਾਜੀ ਸਾਡੇ ਚਪੇੜਾ ਸਭ ਲੋਕ ਕਹਿੰਦੇ ਚਪੇੜਾ ਮਾਰਨੀ ਆ ਆ ਬਾਜੀ ਕਹਿੰਦੇ ਕਹਿੰਦੇ ਚਪੇੜਾ ਮਾਰਨੀ ਆ ਕਾगज ਚ ਪੜੇ ਇੱਕ ਦੋ ਸਾਨੂੰ ਸੁੱਟ ਗਿਆ ਸਾਡੀ ਗੱਡੀ ਦਾ ਨੁਕਸਾਨ ਕੀਤਾ ਤੁਹਾਨੂੰ ਕਾਰ ਦੇਤੀ ਮਹਾਰਾਜ ਨੇ ਇਹ ਮਾਲਕ ਤੁਹਾਨੂੰ ਹੋਰ ਵਾਦਾ ਦਵੇ ਇਹ ਥੋੜੀ ਕਿ ਤੁਸੀਂ ਇਨਸਾਨ ਨਹੀਂ ਭੁੱਲ ਜਣਗੇ ਅਗਲਾ ਇਨਸਾਨ ਵੀ ਰੋਡ ਤੇ ਡਰਦਾ ਪਿਆ ਹੋਇਆ ਤੋਰਦਾ ਬਾਈ ਤੇ ਇਥੇ ਉੱਤੇ ਗੱਲਾਂ ਕਰਨ ਜਾਂਦੇ ਮਾਤਾ ਜੀ ਅਸੀਂ ਰੋਡ ਤੇ ਤੁਰੰਦੇ ਠੀਕ ਆ ਅਸੀਂ ਸਾਡੀਆ ਦੁਆਵਾਂ ਮੰਗਦੇ ਸੀ ਕਿਸੇ ਨਾ ਮਾੜਾ ਨਹੀਂ ਕਹਿੰਦੇ ਔਰ ਕੋ ਸਾਨੂੰ ਸੁੱਟ ਕੇ ਆ ਰਹੇ ਸੁੱਖ ਮੰਗਦੇ ਹੈਗੇ ਇਹਨਾਂ ਨੇ ਰੋਕੀ ਤੇ ਨਹੀਂ ਨਾ ਗੱਲਾਂ ਕੌਣ ਕਰਦੀ ਆਪਣੀ ਗਲਤੀ ਗੱਲਾਂ ਕੋਈ ਵੀ ਨਹੀਂ ਕਰਦਾ ਬਈ ਅਸੀਂ ਬਾਜੀ ਰੋਡ ਤੇ ਕਿੰਨਾਂ ਨੇ ਗੱਲਾਂ ਕਰਨੀ ਸਾਨੂੰ ਇਹ ਦੱਸੋ ਰੋਡ ਤੇ ਕਿੰਨਾਂ ਨੇ ਗੱਲਾਂ ਕਰਨੀਆਂ ਆ ਸਰਦਾਰਾ ਕੁਫਰ ਨਾ ਤੋਰ ਮੈਂ ਕੁਫਰ ਬੱਕੂਫਰ ਤੋਰ ਦੇ ਆ ਤੁਸੀਂ ਐਨੀ ਗੱਲ ਕਰ ਰਹੇ ਨਹੀਂ ਕਰਦੇ ਪੇਟ ਮਾਰਨੀ ਉਧਰ ਉਧਰ ਤੁਹਾਨੂੰ ਕਹਿੰਦੇ ਕਹਿੰਦੇ ਤੁਸੀਂ ਬਾਹਰ ਹੋ ਤਾਂ ਗੱਲ ਲੜ ਕੇ ਨਾਮ ਹੈ ਕਦੇ ਬਾਹਰ ਆਉ ਤਾ ਲੜ ਕੇ ਵਿਖਾਣੇ ਨਾ